ਸਰ, ਮੇਰਾ ਨਾਮ ਵਿਸ਼ਨੂੰ ਸ਼ਰਮਾ ਜੀ। ਆ ਮੇਰੇ ਪਿਤਾ ਜੀ ਹੈ ਜੀ, ਕੇਸ਼ਵਦੇਵ ਸ਼ਰਮਾ ਇਹਨਾਂ ਦਾ ਨਾਮ ਹੈ ਤੇ ਮੰਦਰ ਦੇ ਪੁਜਾਰੀ ਹੈ ਜੀ ਮੇਨ ਇਹ। ਤੇ ਅੱਜ ਸ਼ਾਮ ਨੂੰ 4:30 ਵਜੇ ਹੀ ਬੈਠੇ ਸੀ ਇੱਥੇ ਆਪਣੇ ਉਹ ਟੇਬਲ ਤੇ, ਮੰਦਰ ਦੇ ਜਮਾਂ ਬਾਹਰ ਹੀ ਜੀ। ਤੇ ਗੱਡੀ ਤੇ ਆਉਂਦੇ ਜੀ ਪੰਜ ਜਣੇ ਤੇ ਦੋ ਜਣੇ ਬਾਈਕ ਤੇ ਸੀਗੇ ਜੀ। ਤੇ ਇਹਨਾਂ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਤੇ ਇਹਨਾਂ ਦੇ ਹੱਥ 'ਚੋਂ ਸੋਨੇ ਦੀ ਅੰਗੂਠੀ ਖੋਹ ਲੈ ਗਏ ਤੇ 1.5 ਤੋਲੇ ਦੀ ਅੰਗੂਠੀ ਸੀ ਜੀ। ਤੇ ਫਰੀਦਕੋਟ ਵੱਲ ਨੂੰ ਗੱਡੀ ਜਾ ਵੜੀ ਤੇ ਅਸੀਂ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਜੀ ਤੇ ਪੁਲਿਸ ਟੀਮ ਆਪਦੀ ਪਾਰਟੀ ਨਾਲ ਸਾਰੀ ਆਈ ਹੈ ਇੱਥੇ ਤੇ ਉਹਨਾਂ ਨੇ ਕਾਰਵਾਈ ਕੀਤੀ ਹੈ। ਤੇ ਬਾਕੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਨਾ ਬਣਨ ਅੱਗੇ ਤੇ ਕਿਸੇ ਵੀ ਜਗ੍ਹਾ ਤੇ। ਮਤਲਬ ਅੱਜ ਕੱਲ੍ਹ ਡਰ ਖਤਮ ਹੋ ਚੁੱਕਿਆ ਲੋਕਾਂ ਦੇ ਵਿੱਚ ਜਮਾਂ ਹੀ ਬਿਲਕੁਲ ਵੀ।
ਕਿੰਨੇ ਬੰਦੇ ਸੀਗੇ ਟੋਟਲ?
ਸਰ, ਸੱਤ ਬੰਦੇ ਸੀ ਜੀ ਇਹ। ਦੋ ਜਣੇ ਬਾਈਕ ਤੇ ਸੀਗੇ, ਪੰਜ ਜਣੇ ਗੱਡੀ ਤੇ ਸੀਗੇ।
ਤੇ ਕੀ ਮਤਲਬ ਕਿਸ ਤਰੀਕੇ ਦੇ ਨਾਲ ਕੋਈ ਜ਼ਬਰਦਸਤੀ ਫਿਰ ਲਾਹ ਕੇ ਲੈ ਗਏ?
ਹਾਂ ਸਰ, ਜ਼ਬਰਦਸਤੀ ਨਾਲ। ਪਹਿਲਾਂ ਖੜੇ ਰਹੇ ਆ ਜੀ ਵਾਹਵਾ ਟਾਈਮ ਉੱਥੇ ਤੇ ਵੀਡੀਓ ਬਣਾ ਕੇ ਅਸੀਂ ਦਿੱਤੀ ਵੀ ਆ ਪੁਲਿਸ ਵਾਲਿਆਂ ਨੂੰ।
ਸੀਸੀਟੀਵੀ 'ਚ ਵੀ ਆਏ?
ਜੀ, ਸੀਸੀਟੀਵੀ ਦੇ ਵਿੱਚ ਆਏ ਆ ਤੇ ਬੇਖੌਫ ਹੋ ਕੇ ਸਰ ਸਿਗਰਟ ਪੀ ਰਹੇ ਆ ਉਹ, ਕੈਮਰੇ ਦੇ ਅੱਗੇ ਸ਼ਰੇਆਮ ਦਿਸ ਰਹੇ ਆ। ਟਰਬਨ, ਦੋ ਜਣਿਆਂ ਦੇ ਟਰਬਨ ਬੰਨ੍ਹੀ ਵੀ ਆ, ਹੈਲਦੀ ਆ ਪੂਰੇ ਤੇ ਤਿੰਨ ਜਣੇ ਛੋਟੇ ਛੋਟੇ ਬੱਚੇ ਆ ਉਹਨਾਂ ਦੇ ਨਾਲ, ਮਤਲਬ ਜ਼ਿਆਦਾ ਏਜਡ ਹੈ ਨਹੀਂ ਗੇ ਉਹ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਸਰ, ਸਾਡੇ ਨਾਲ ਤਾਂ ਜੋ ਹੋਣਾ ਸੀ ਹੋ ਗਿਆ। ਹੁਣ ਚਲੋ ਪੁਲਿਸ ਵਾਲਿਆਂ ਨੂੰ ਦੱਸਿਆ ਵਾ, ਆਪਦੀ ਕਾਰਵਾਈ ਕਰਨਗੇ ਉਹ, ਬਟ ਅੱਗੇ ਤੋਂ ਇਹੋ ਜਿਹੇ ਹਾਲਾਤ ਨਾ ਹੋਣ। ਦਿਨੋਂ ਦਿਨ ਬੇੜਾ ਗਰਕ ਹੀ ਹੋਈ ਜਾਂਦਾ ਜੀ ਸਾਰੇ ਕਿਤੇ।